ਕਰੀਬ ਡੇਢ ਕਮਹੀਨਾ ਪਹਿਲਾਂ ਪੰਜਾਬ ਦੇ ਤਿੰਨ ਨੌਜਵਾਨ ਕਿਡਨੈਪਰਾਂ ਵੱਲੋਂ ਈਰਾਨ ਦੇ ਵਿੱਚ ਕਿਡਨਾਪ ਕਰ ਲਏ ਗਏ ਸਨ ਕਿਡਨੈਪਰਾਂ ਨੇ ਉੱਥੇ ਉਹਨਾਂ ਦੀ ਕੁੱਟਮਾਰ ਦੀਆਂ ਵੀਡੀਓ ਬਣਾ ਕੇ ਪਰਿਵਾਰਾਂ ਨੂੰ ਭੇਜੀਆਂ ਅਤੇ ਪਰਿਵਾਰਾਂ ਤੋਂ ਮੋਟੀ ਰਕਮ ਵਸੂਲ ਕਰਨ ਦੀ ਮੰਗ ਕੀਤੀ ਇੱਥੇ ਦੱਸ ਦਈਏ ਕਿ ਟਰੈਵਲ ਏਜੰਟ ਵੱਲੋਂ ਉਹਨਾਂ ਨੂੰ ਆਸਟ੍ਰੇਲੀਆ ਭੇਜਣ ਲਈ 18-18 ਲੱਖ ਰੁਪਏ ਲੈ ਕੇ ਈਰਾਨ ਭੇਜ ਦਿੱਤਾ ਗਿਆ ਸੀ ਪਰਿਵਾਰ ਵੱਲੋਂ ਮੀਡੀਆ ਸੰਹਾਰਾ ਲੈਂਦੇ ਹੋਏ ਕੇਂਦਰ ਸਰਕਾਰ ਤੱਕ ਮਦਦ ਦੀ ਗਹਾਰ ਲਗਾਈ ਸੀ ਕਿੰਦ ਸਰਕਾਰ ਦੀ ਮਦਦ ਨਾਲ ਅੱਜ ਉਹ ਤਿੰਨੇ ਨੌਜਵਾਨ ਘਰ ਵਾਪਸ ਆ ਗਏ ਹਨ ਜੇ ਗੱਲ ਕਰੀਏ ਧੂਰੀ ਦੇ ਹੁਸਨਪ੍ਰੀਤ ਦੀ ਅੱਜ ਉਹਨਾਂ ਦੇ ਪਰਿਵਾਰ ਵਿੱਚ ਖੁਸ਼ੀ ਵੀ ਲੈ ਰਹਾ ਹੈ ਹੁਸਨਪ੍ਰੀਤ ਈਰਾਨ ਕਿਵੇਂ ਪਹੁੰਚਿਆ ਉੱਥੇ ਕੀ ਕੀ ਵਾਪਰਿਆ ਆਓ ਉਸ ਨੂੰ ਸੁਣਾਉਣੇ ਆ ਹੁਸਨਪ੍ਰੀਤ ਦੀ ਜਵਾਨੀ ਪਿਛਲੇ ਦਿਨਾਂ ਵਿੱਚ ਪੰਜਾਬ ਦੇ ਵਿੱਚੋਂ ਤਿੰਨ ਨੌਜਵਾਨ ਈਰਾਨ ਵਿੱਚ ਕਿਡਨੈਪ ਹੋ ਗਏ ਸਨ ਉਹਨਾਂ ਨੂੰ ਭਾਰਤ ਸਰਕਾਰ ਨੇ ਈਰਾਨ ਸਰਕਾਰ ਨਾਲ ਮਿਲ ਕੇ ਸੜਵਾ ਲਿਆ ਸੀ ਹੁਣ ਉਹ ਤਿੰਨੋਂ ਨੌਜਵਾਨ ਭਾਰਤ ਪਹੁੰਚੇ ਹਨ ਜਿਨ੍ਹਾਂ ਦੇ ਵਿੱਚੋਂ ਇੱਕ ਧੂਰੀ ਦਾ ਨੌਜਵਾਨ ਹੁਸਨਪ੍ਰੀਤ ਸੀ ਉਹ ਵੀ ਆਪਣੇ ਘਰ ਪਹੁੰਚਿਆ ਹੁਸਨਪ੍ਰੀਤ ਦੇ ਘਰ ਪਹੁੰਚਣ ਤੇ ਹੁਸਨਪ੍ਰੀਤ ਦੀ ਮਾਤਾ ਜੀ ਵੱਲੋਂ ਅਤੇ ਦਾਦੀ ਜੀ ਵੱਲੋਂ ਲੱਡੂਆਂ ਨਾਲ ਮੂੰਹ ਮਿੱਠਾ ਕਰਵਾਇਆ ਗਿਆ ਹੁਸਨਪ੍ਰੀਤ ਦੇ ਘਰ ਆਉਣ ਤੇ ਹੁਸਨਪ੍ਰੀਤ ਦੇ ਮਾਤਾ ਜੀ ਅਤੇ ਦਾਦੀ ਜੀ ਬਹੁਤ ਖੁਸ਼ ਸਨ ਅਤੇ ਇਸ ਮੌਕੇ ਭਾਜਪੀ ਅਗੂ ਰਣਦੀਪ ਸਿੰਘ ਦਿਓਲ ਖਾਸ ਤੌਰ ਤੇ ਮੌਜੂਦ ਰਹੇ ਹੁਸਨਪ੍ਰੀਤ ਦੇ ਘਰ ਆਉਣ ਤੇ ਉਹਨਾਂ ਦੇ ਮਾਤਾ ਜੀ ਭਾਵੁਕ ਹੋ ਗਏ ਅਤੇ ਉਹਨਾਂ ਦੀਆਂ ਅੱਖਾਂ ਪਾਰ ਆਈਆਂ खुशनप्रीत ਨੇ ਵੀਡੀਓ ਅਤੇ ਕੇਂਦਰ ਸਰਕਾਰ ਦਾ ਧੰਨਵਾਦ ਕੀਤਾ ਕੀ ਨਾਮ ਹੈ ਭਾਜੀ ਮੇਰਾ ਨਾਮ ਖੁਸ਼ਨਪ੍ਰੀਤ ਹੈ ਉਸਨੂੰ ਕੀ ਦਿੱਕਤ ਆਈ ਸੀ ਤੁਸੀਂ ਬਾਹਰ ਗਏ ਸੀ ਈਰਾਨ ਦੇ ਵਿੱਚ ਤੁਹਾਨੂੰ ਕਿਡਨਾਪ ਕੀਤਾ ਗਿਆ ਸੀ ਪੂਰੀ ਗੱਲਬਾਤ ਦੱਸੋ ਕਿ ਕਦੋਂ ਗਏ ਸੀ ਕੀ ਤੁਹਾਡੇ ਨਾਲ ਵਾਪਰ ਸਰ ਮੈਨੂੰ ਮਤਲਬ ਜਿਹੜਾ ਧੀਰੇਜਟ ਵਾਲਾ ਤੇ ਕਮਲੜ ਵਾਲਾ ਦੋਨੋਂ ਬ੍ਰਦਰਨੈਟ ਵਾਲ ਉਹ ਸੀ ਜਿਹੜੇ ਓਨਰ ਉਹ ਮਤਲਬ ਹੈ ਨਾ ਤੇ ਇਹਨਾਂ ਨੇ ਸਾਡਾ ਵਰਕ ਪਰਮਿਟ ਲਵਾਇਆ ਸੀ ਆਸਟ੍ਰੇਲੀਆ ਦਾ ਮੇਰਾ ਜਸਪਾਲ ਦਾ ਤੇ ਅਮਰਿਤਪਾਲ ਦਾ ਤੇ ਪਹਿਲੇ ਇਹਨਾਂ ਨੇ ਕਰਵਾਈ ਸੀ ਸਾਡੀ 22 ਦੀ ਫਿਰ 26 ਦੀ ਫਿਰ 29 ਦੀ ਟਿਕਟ ਕਰਵਾਈ ਸੀਗੀ 에어 ਇੰਡੀਆ ਦੀ ਕਿਉਂਕਿ ਇਹ ਕਹਿੰਦੇ ਸੀਗੇ ਵੀ ਸਾਡਾ ਉੱਥੇ ਦਿੱਲੀ 에어ਪੋਰਟ ਦੇ ਵਿੱਚ ਲਿੰਕ ਹੈਗਾ 에어 ਇੰਡੀਆ ਨਾਲ ਤੇ 에미ਰੇਟਸ ਦੀ ਫਲਾਈਟਸ ਦੇ ਨਾਲ ਤੇ ਦੈਨ ਸਾਡੀ ਬਾਅਦ ਦੇ ਵਿੱਚ 31 ਦੀ ਟਿਕਟ ਕਰਵਾਈ ਗਈ ਸੀਗੀ ਰਾਤ ਦੀ ਤੇ ਫਿਰ ਸਾਡੀ ਦੁਬਈ ਸਟੇ ਸੀਗੀ ਦੁਬਈ ਤੋਂ ਈਰਾਨ ਦੀ ਸੀਗੀ ਤੇ ਈਰਾਨ ਸਾਨੂੰ ਦੱਸਿਆ ਸੀਗਾ ਵੀ 3 ਘੰਟਿਆਂ ਦੀ ਸਟੇ ਆ ਉਸ ਤੋਂ ਬਾਅਦ ਥੋੜੀ ਈਰਾਨ ਤੋਂ ਦੁਬਈ ਸਟੇ ਆ ਤੇ ਦਿਨ ਦੁਬਈ ਤੋਂ ਸੜਨ ਦੀ ਆ ਫਲਾਈਟ ਬਟ ਜਦੋਂ ਅਸੀਂ ਈਰਾਨ ਪਹੁੰਚੇ ਤੇਰੇ ਸਕੇਂਦਾ ਵੀ ਤੁਹਾਡੀ ਡੇਢ ਦਿਨ ਦੀ ਸਟੇ ਹੈ ਇੱਥੇ ਤੇ ਤੁਸੀਂ ਮੀਨਾ ਹੋਟਲ ਦੇ ਵਿੱਚ ਰਹਿਣਾ ਤੇ ਮੇਰਾ ਫਰੈਂਡ ਆਊਗਾ ਵੀ ਤੂੰ ਤੁਹਾਨੂੰ ਲੈਣ ਵੀ ਤੁਸੀਂ ਉਹਦੇ ਨਾਲ ਚੱਲ ਜਾ ਬਟ ਜਦੋਂ ਅਸੀਂ ਕਿਹਾ ਵੀ ਅਸੀਂ ਕਿਸੇ ਨਾਲ ਵੀ ਜਾਣਦੇ ਨਹੀਂ ਵੀ ਸਾਨੂੰ ਘਰ ਦੇਣੇ ਵੀ ਦੱਸਿਆ ਹੈ ਵੀ ਇਰਾਨ ਵੀ ਉਹ ਮਤਲਬ ਇਹ ਤੇ ਯਕੀਨ ਨਹੀਂ ਕਰਨਾ ਕਿਸੇ ਦਾ ਹੈਨਾ ਵੀ ਕੰਟਰੀ ਸੇਫ ਨਹੀਂ ਉਹ ਕਹਿੰਦਾ ਵੀ ਕੋਈ ਚੱਕਰ ਨਹੀਂਗਾ ਵੀ ਮੇਰਾ ਫਰੈਂਡ ਆ ਤੁਸੀਂ ਮੈਨੂੰ ਆਪਣੀ ਫੋਟੋ ਭੇਜੋ ਤਿੰਨੇ ਜਣੇ ਸੇਮ ਫੋਟੋ ਜੇ ਉਹ ਬੰਦਾ ਤੁਹਾਨੂੰ ਦਿਖਾਊਗਾ ਤੁਸੀਂ ਤਾਂ ਜਾਣਾ ਨਾਲ ਨਹੀਂ ਜਾਣਾ ਨਿਕਾ ਤੇ ਉਹ ਤੋਂ ਥੋੜੇ ਟਾਈਮ ਅੱਧੇ ਘੰਟੇ ਘੰਟੇ ਬਾਅਦ ਜਿਹੜੇ ਉਹ ਦੋ ਪਾਕਿਸਤਾਨੀ ਸੀਗੇ ਕਿਡਨੈਪਰ ਸੀਗੇ ਆਜੀ ਤੇ ਸ਼ੇਰਾ ਉਹ ਆਉਂਦੇ ਨੇ ਕਿ ਤੇ ਸਾਨੂੰ ਦੋਨਾਂ ਨੂੰ ਤਿੰਨਾਂ ਨੂੰ ਉਹ ਫੋਟੋ ਦਿਖਾਉਂਦੇ ਨੇ ਦੈਨ ਤੀਰਜ ਸਾਨੂੰ ਫੇਰ ਵੀ ਉਸ ਨੂੰ ਫੋਨ ਕਰਕੇ ਪੁੱਛਦੇ ਆ ਵੀ ਇਹ ਬੰਦਾ ਆ ਤੇ ਉਹ ਕਹਿੰਦਾ ਵੀ ਤੁਸੀਂ ਚਲ ਜਾਓ ਕੋਈ ਗੱਲ ਨਹੀਂ ਤੁਹਾਨੂੰ ਹੋਟਲ ਛੱਡੂਗਾ ਰੈਸਟ ਕਰਿਓ ਤੁਸੀਂ 2 ਤਰੀਕ ਨੂੰ ਤੁਹਾਨੂੰ ਤਹਿਰਾਨ ਘੁਮਾਊਗਾ ਤੇ 3 ਤਰੀਕ ਨੂੰ ਤੁਹਾਨੂੰ 에ਰਪੋਰਟ ਤੇ ਛੱਡ ਦੂਗਾ ਤੇਰਾ ਜੋ ਨੇ ਜਿਨ੍ਹਾਂ ਦੇ ਥਰੂ ਤੁਸੀਂ ਗਏ ਸੀ ਹਾਂਜੀ ਕਿੱਥੇ ਤੇ ਰਹਿਣ ਵਾਲੇ ਸੀ ਸਰ ਇਹ ਹੁਸ਼ਿਆਰ ਕੁੜਤਾ 에ਜੰਟਾ ਉਸ ਤੋਂ ਬਾਅਦ ਕੀ ਹੋਇਆ ਤੇ ਸਰ ਉਹ ਤੋਂ ਬਾਅਦ ਸਾਨੂੰ ਇਹ ਲੈ ਕੇ ਗਿਆ ਤੇ ਜਾਂਦੇ ਜਾਂਦੇ ਸਾਡੇ ਤੋਂ ਫੋਨ ਫੜ ਲੇ ਤੇ ਰਸਤੇ ਵਿੱਚ ਮੇਰੀ ਤੇ ਜਸਪਾਲ ਦੀ ਗੱਡੀ ਚੇਂਜ ਹੋਈ ਆ ਤੁਹਾਨੂੰ ਸ਼ੱਕ ਹੋਇਆ ਜਦੋਂ ਫੋਨ ਫੜੀਗਾ ਸਰ ਥੋੜ ਥੋੜਾ ਜਿਹਾ ਹੋਇਆ ਸੀਗਾ ਬਟ ਇੰਨਾ ਨਹੀਂਗਾ ਬਟ ਜਦੋਂ ਉੱਤੇ 2.5 ਘੰਟਿਆਂ ਬਾਅਦ ਲੈ ਕੇ ਗਏ ਆ ਵੀ ਮਤਲਬ ਜਿਹੜਾ ਉਹ ਸੀਗਾ ਕਰਜਾ ਸੀਗਾ ਉੱਤੇ ਪਹੁੰਚੇ ਉੱਤੇ ਸਾਤੋਂ ਸਾਡੇ ਪਾਸਪੋਰਟ ਮੰਗੇ ਵੀ ਤੁਹਾਡੀ ਟਿਕਟ ਤੇ ਵੀਜ਼ੇ ਦਾ ਦੇਖਣਾ ਤਾਂ ਅਸੀਂ ਦੱਸਿਆ ਵੀ ਸਾਡਾ ਵੀਜ਼ਾ ਵੀ ਐਡਵਰਡ ਨੇ ਵੀ ਲਵਾਇਆ ਹੋਇਆ ਤੇ ਸਾਡੀ ਟਿਕਟ ਵੀ ਸਾਡੇ ਕੋਲ ਹੈਗੀ ਉਹਦੋਂ ਮੇਰੇ ਕੋਲ ਹੁਣ ਵੀ ਫੋਟੋਜ਼ ਹੈ ਜਿਆਣੀਆਂ ਜਿਹੜੀਆਂ ਉਹਨਾਂ ਨੇ ਬੁੱਕ ਕਰਵਾਈ ਹੋਈ ਸੀਗੀ ਤੇ ਬਟ ਉਹ ਕਹਿੰਦਾ ਵੀ ਨਹੀਂ ਅਸੀਂ ਨੇ ਜਸਟ ਚੈੱਕ ਕਰਨੀਆਂ ਨੇ ਤਾਂ ਕਰਕੇ ਤੁਹਾਡੇ ਪਾਸਪੋਰਟ ਚਾਹੀਦੇ ਨੇ ਪਾਸਪੋਰਟ ਦਿੱਤੇ ਉਹ ਤੋਂ ਬਾਅਦ ਸਾਨੂੰ ਕਹਿੰਦੇ ਵੀ ਤੁਹਾਡੇ ਕੋਲ ਪੈਸੇ ਕਿੰਨੇ ਨੇ ਤਾਂ ਅਸੀਂ ਦੱਸਿਆ ਵੀ ਸਾਡੇ ਕੋਲ ਹਜ਼ਾਰ ਹਜ਼ਾਰ ਡਾਲਰ ਆ ਦੋ ਜਣਿਆਂ ਕੋਲੇ ਤੇ ਜਸਪਾਲ ਕੋਲੇ 1000 ਸਾਠ ਯੂਰੋ ਆ ਹਾਂ ਉਹਨੇ ਜਦੋਂ ਸਾਨੂੰ ਤੋਂ ਮੰਗਿਆ ਸੀ ਤਾਂ ਵੀ ਨਹੀਂ ਅਸੀਂ ਇਤਾਂ ਨਹੀਂ ਦਿੰਦੇ ਵੀ ਸਾਡੀ ਏਜੰਟ ਨਾਲ ਗੱਲ ਕਰਵਾ ਦੇ ਵੀ ਫੋਨ ਸਾਡਾ ਤੇਰੇ ਕੋਲੇ ਆ ਵੀ ਏਜੰਟ ਨਾਲ ਗੱਲ ਕਰਵਾ ਦੇ ਅਸੀਂ ਫੇਰ ਦੇ ਦਾਂਗੇ ਉਹ ਕਹਿੰਦਾ ਵੀ ਅੰਦਰ ਜਾ ਕੇ ਬੈਠੋ ਉਹ ਤੋਂ ਬਾਅਦ 6-7 ਜਣੇ ਕਮਰੇ ਚ ਹੁੰਦੇ ਆ ਕਿਸੇ ਦੇ ਹੱਥ ਚ ਪਾਈਪ ਹੁੰਦਾ ਤੇ ਚਾਕੂ ਸੀਗੇ ਤੇ ਬੈਲਟਾਂ ਸੀਗੀਆਂ ਤੇ ਉਹ ਸਾਨੂੰ ਮਤਲਬ ਕੱਪੜੇ ਉਤਾਰ ਕੇ ਜਮੀਨ ਨੰਗਾ ਕਰਕੇ ਤਾਂ ਉਹ ਪੁੱਛੇ ਨਹੀਂ ਗਿਆ ਵੀ ਤੁਸੀਂ ਸਾਡੇ ਨਾਲ ਤਾਂ ਕਦੀ ਪਾਰੇ ਸਰ ਜਦੋਂ 2 ਘੰਟੇ ਦੇ ਵਿੱਚ 6 ਜਣੇ 3 ਜਣਿਆਂ ਨੂੰ ਘੁੱਟ ਰਹੇ ਹੋਣਗੇ ਤਾਂ ਕਿਤੇ ਪੁੱਛਾਂਗੇ ਉਸ ਤੋਂ ਬਾਅਦ ਤਾਂ ਸਰ ਸੇਮ ਸੇਮ ਚੀ ਜਲੀ ਜਾਂਦੀ ਕਿੰਨੇ ਦਿਨ ਤੁਹਾਨੂੰ ਕਿਡਨਾਪ ਰੱਖੇ ਇੱਕ ਮਹੀਨਾ ਉਸ ਤੋਂ ਬਾਅਦ ਜਿਹੜੀ ਤੁਨੇ ਵੀਡੀਓ ਭੇਜੀ ਸੀ ਇੰਡੀਆ ਦੇ ਵਿੱਚ ਉਹ ਤੁਹਾਡੀ ਇਟਲੀ ਦੀ ਵੀਡੀਓ ਹਾਂਜੀ ਘਟ ਮੇਰੇ ਫੋਨ ਮਤਲਬ ਕਿੱਥੋਂ ਆਇਆ ਫਿਰ ਸਰ ਉਹ ਆਪ ਕਰਵਾਉਂਦੇ ਹੁੰਦੇ ਸੀਗੇ ਫੋਨ ਜੋ ਮੈਂ ਪਹਿਲਾਂ ਹਾਂ ਹਾਂਜੀ ਪਹਿਲਾਂ ਜਿਹੜਾ WhatsApp ਤੋਂ ਆਉਂਦਾ ਸੀਗਾ ਜਸਪਾਲ ਦੇ ਫੋਨ ਤੋਂ WhatsApp ਚਲਾਉਂਦੇ ਸੀਗੇ ਥੈਨ ਉਹਨਾਂ ਨੇ ਅਮਰਤਪਾਲ ਦਾ ਨੰਬਰ ਆਪਣੇ ਫੋਨ ਤੇ ਸਕੈਨ ਕੀਤਾ ਉਹਦੇ WhatsApp ਚ ਲਾਈ ਫਿਰ ਐਟ ਦ ਐਂਡ ਮੇਰੇ ਫੋਨ ਤੇ ਭਾਜੀ ਖਬਰਾਂ ਇਹ ਵੀ ਆ ਰਹੀਆਂ ਸੀ ਕਿ ਡੋਂਕੀ ਰਹੀ ਜਾ ਰਹੀ ਸੀ ਤੁਸੀਂ ਕਿੰਨੀ ਸਚਾਈ ਹੈ ਸਰ ਆਸਟ੍ਰੇਲੀਆ ਤੇ ਡੋਂਕੀ ਨਹੀਂ ਲਾਦੇ ਆ ਆਸਟ੍ਰੇਲੀਆ ਤੇ ਨਿਊਜ਼ੀਲੈਂਡ ਦੇ ਉਸ ਚਾਰੇ ਪਾਸੇ ਸਮੁੰਦਰ ਨਾਲ ਕਿ ਇਹ ਗੱਲਾਂ ਬਿਲਕੁਲ ਗਲਤ ਸੀ ਡੋਂਕੀ ਇੱਕ ਗਲਤ ਆ ਸਰ ਉਹ ਸਾਰਿਆਂ ਨੂੰ ਪਤਾ ਹੈ ਆਸਟ੍ਰੇਲੀਆ ਦੇ ਉਹ ਤੋਂ ਬਾਅਦ ਤੁਹਾਨੂੰ ਵਾਪਸੀ ਦਾ ਜਿਹੜਾ ਲਿਆਂਦਾ ਗਿਆ ਕਿਸ ਤਰੀਕੇ ਨਾਲ ਲਿਆਂਦਾ ਗਿਆ ਸਰ ਇਹ ਦੇ ਵਿੱਚ ਸਰ ਮੋਦੀ ਸਰਕਾਰ ਦਾ ਤੇ ਡਾਕਟਰ ਜੈ ਸ਼ੰਕਰ ਜੀ ਦਾ ਵੀ ਅਸੀਂ ਤੇ ਤਹਿਰਾਨ ਇੰਡੀਅਨ ਐਂਬੈਸੀ ਦਾ ਹਰਿੰਦਰ ਸਰ ਤੇ ਆਪਣਾ ਸਿਦਾਰ ਸਰ ਦੇ ਬਹੁਤ ਬਹੁਤ ਧੰਨਵਾਦੀ ਹਾਂ ਵੀ ਜਿਨ੍ਹਾਂ ਨੇ ਸਾਨੂੰ ਇੱਥੇ ਆਪਰੇਸ਼ਨ ਸਿੰਧੂ ਦੇ ਨਾਲ ਲਿਆਂਦਾ ਤੇ ਸਾਡੀ ਦੇਖਭਾਲ ਕੀਤੀ ਸੀ ਕੀ ਆਪਰੇਸ਼ਨ ਦਾ ਨਾਮ ਰੱਖਿਆ ਗਿਆ ਸੀ ਆਪਰੇਸ਼ਨ ਸਿੰਧੂ ਸਿੰਧੂ ਹਾਂ ਜੀ ਕਿੰਨੇ ਬੇਤੀ ਸੀ ਕੋਈ ਨਾ ਹਾਂ ਜੀ ਕਿਤੇ ਲੱਗੇ ਤਿੰਨ ਜਾਣੇ ਸੀ ਅਸੀਂ ਤਿੰਨੇ ਆਣੇ ਸੀ ਇੰਡੀਆ ਦੇ ਤਿੰਨ ਹੁਣ ਇੰਡੀਆ ਵਾਪਸ ਆ ਚੁੱਕੇ ਹਾਂ ਜੀ ਤਿੰਨੇ ਸਾਰੇ ਆਪਣੇ ਪਰਿਵਾਰ ਦੇ ਵਿੱਚ ਸਾਰੇ ਪਰਿਵਾਰ ਦੇ ਕੋਈ ਜੰਗ ਵੇਲੇ ਦੱਸ ਰਹੇ ਸੀ ਕਿ ਉਹਨਾਂ ਜਿਆਦਾ ਜੈਤੀ ਕਰਦੇ ਸੀ ਇੰਡੀਆ ਦਾ ਜੰਗ ਹੁੰਦੀ ਸੀ ਸਰ ਉਹ ਸਾਨੂੰ ਘੁੱਟਦੇ ਸੀਗੇ ਵੀ ਹਾਂ ਇੰਡੀਆ ਦੇ ਬੰਦੇ ਐ ਕਰਦੇ ਆ ਕਿ ਸਾਨੂੰ ਇਹ ਵੀ ਕਹਿੰਦੇ ਸੀਗੇ ਵੀ ਉੱਥੇ ਦੇ ਮੂਰਤੀ ਪੂਜਾ ਕਰਦੇ ਆ ਗਊਆਂ ਦਾ ਇਹ ਕਰਦੇ ਆ ਉਹ ਕਰਦੇ ਆ ਦਨ ਉਦੋਂ ਵੀ ਘੁੱਟਦੇ ਸੀਗੇ ਉਹ ਪਾਕਿਸਤਾਨੀ ਸੀ ਜਿਨ੍ਹਾਂ ਨੇ ਤੁਹਾਨੂੰ ਕਿਹਾ ਸਰ ਪਾਕਿਸਤਾਨੀ ਪੰਜਾਬੀ ਸੀ ਪਾਕਿਸਤਾਨੀ ਪੰਜਾਬੀ ਸੀ ਹਾਂ ਜੀ ਹੁਣ ਅਸੀਂ ਸਾਰੀ ਕਈ ਵਾਰ ਆ ਆ ਤਵੀ ਮੂਲ ਮੰਤਰ ਦਾ ਪਾਠ ਕਰ ਲਿਆ ਜਾਂ ਅਰਦਾਸ ਬੇਨਤੀ ਕਰ ਲਈ ਤਾਂ ਮਜ਼ਾਕ ਉਡਾਉਣਾ ਜਾਂ ਵੀਡੀਓ ਬਣਾ ਲਈ ਜਾਂ ਲੱਤਾਂ ਮਾਰੀ ਪੰਜਾਬੀ ਪੰਜਾਬੀ ਉਰਦੂ ਜਿਵੇਂ ਹਾਂ ਠੀਕ ਜਿਹੜੇ ਤਸੀਹੇ ਦਿੰਦੇ ਸੀ ਉਹ ਕਿਸ ਤਰ੍ਹਾਂ ਦੇਦੇ ਸੀ ਕਿੰਤਰਾ ਫਟ ਮਾਰਦੇ ਸੀ ਕਿੰਨੀ ਸਰ ਮੇਰੇ ਜਿਹੜਾ ਸਭ ਤੋਂ ਡੀਪ ਕੱਟੋ ਮੇਰੀ ਰਾਈਟ ਲੈਗ ਦੇ ਵਿੱਚ ਉਹ ਵੀ ਮਤਲਬ ਮੇਰੀ ਅੱਧੀ ਲੱਤ ਸੁੰਨਾ ਰਾਈਟ ਨਾ ਤੇ ਟੂਈ ਵਾਲੇ ਹੀਲ ਹੋ ਗਿਆ ਤੇ ਉਹ ਦੂ ਕੱਟ ਜਾਂਦੇ ਆ ਉਦੋਂ ਸੱਤ ਕੱਟ ਟੂਈ ਤੇ ਮੇਰੇ ਤੇ ਸਿਰ ਦੇ ਵਿੱਚ ਚਿਕਨ ਸਿੰਗਸ ਮਾਰੀਆਂ ਹੋਈਆਂ ਨੇ ਜੀ ਤੇ ਰੀਡ ਦੀ ਹੱਡੀ ਤੇ 1.5 ਕੌਂਟਲ ਦਾ ਬੰਦਾ ਜਿਹਾ ਜਿਹੜਾ ਟੱਪਿਆ ਹੋਇਆ ਨੋਰ ਬੈਕ ਦੇਤੇ ਤੇ ਵਿਚਾਲੇ ਕੂਣੀਆਂ ਮਰੀ ਹੋਈਆਂ ਨੇ ਤੇ ਜਿਹੜਾ ਆਪਣਾ ਅਪਰ ਗਰਦਨ ਹੈ ਤੇ ਇਹਦੇ ਵਿੱਚ ਜਿਹੜਾ ਆਪਣਾ ਰੋਟੀ ਬਣਾਉਣ ਵਾਲਾ ਬੇਲਣਾ ਹੁੰਦਾ ਉਹ ਬਾਰੇ ਜਿਆਦਾ ਵੱਡਾ ਹੁੰਦਾ ਉਹ ਮਾਰਿਆ ਹੋਇਆ ਮਨੋਂ ਕਰ ਮੇਰੀ ਗਰਦਨ ਇਧਰ ਮੂਵ ਨਹੀਂ ਹੁੰਦੀ ਜਿਆਦਾ ਤੇ ਸਦਾ ਮੇ ਤੋਂ ਖੜਾ ਨਹੀਂ ਹੁੰਦਾ ਤੇ ਚੈਸਟ ਦੇ ਮਸਲ ਫਟੇ ਤੇ ਰੈਸਕਿਊ ਰੈਸਪੀਰੇਸ਼ਨ ਕਿ ਨਹੀਂ ਹੁੰਦਾ ਸਰ ਸਾਨੂੰ 1 ਜੂਨ ਨੂੰ ਕੀਤਾ ਗਿਆ ਸੀਗਾ ਰੈਸਕਿਊ ਤੇ ਮਤਲਬ ਜਿਹੜੀ ਤਰ੍ਹਾਂ ਦੀ ਸੀ ਆਈਡੀ ਸੀ ਕਿ ਉਹਨਾਂ ਨੇ ਕੀਤਾ 16 ਜਣੇ ਸੀ ਘੱਟੋ ਘੱਟ 16 15 16 ਐ ਤੇ ਉਹ ਐ ਤੇ ਉਹਨਾਂ ਨੇ ਸਾਨੂੰ ਰੈਸਕਿਊ ਕੀਤਾ ਤੇ ਦੈਨ ਜਿਹੜੇ ਕਿਡਨੈਪਰ ਸੀਗੇ ਉਹਨਾਂ ਨੂੰ ਫੜ ਕੇ ਲੈ ਕੇ ਗਏ ਤੇ ਸਾਨੂੰ ਵੀ ਨਾਲ ਹੀ ਉਹਨਾਂ ਨੇ ਵੀ ਮਤਲਬ ਤੇ ਸੀ ਆਈਡੀ ਆਫਿਸ ਲੈ ਕੇ ਗਏ ਦੈਨ ਉਹ ਦੁਕੰਟੇ ਦੁਕੰਟੇ ਵਾਦ ਹਰਿੰਦਰ ਸਿੰਘ ਸਾਰਾ ਸੀ ਤੇ ਸਰਦਾਰ ਸਾਰਾ ਸੀ ਉਹ ਸਾਨੂੰ ਫਿਰ ਉਹਨਾਂ ਨੇ ਸਾਡੀ ਕਸਟਡੀ ਲਈ ਤੇ ਸਾਨੂੰ ਹੋਟਲ ਦੇ ਵਿੱਚ ਰੱਖਿਆ ਤੇ ਰੋਟੀ ਵਗੈਰਾ ਉਹ ਦਿਨ ਸਾਨੂੰ ਵਧੀਆ ਦਿੱਤੇ ਕੁਝ ਨੌਜਵਾਨਾਂ ਨੂੰ ਸੰਦੇਸ਼ ਦੇਣਾ ਚਾਹੋਗੇ ਜਿਹੜੇ ਹੁਣ ਵੀ ਬਾਹਰ ਦਾ ਰੁਕ ਕਰ ਰਹੇ ਨੇ ਸਰ ਬਾਹਰ ਜਾਣਾ ਮਾੜਾ ਨਹੀਂਗਾ ਬਟ ਏਜੰਟ ਕੋਈ ਚੰਗਾ ਮੇਜੂ ਉਹ ਚੀਜ਼ ਵੀ ਮਤਲਬ ਵਧੀਆ ਤਰੀਕੇ ਨਾਲ ਦੇਖਿਆ ਜਾਵੇ ਤਾਂ ਵਧੀਆ ਜਿਹੜਾ ਏਜੰਟਰ ਆਹੀ ਤੁਹਾਨੂੰ ਭੇਜਿਆ ਗਿਆ ਸੀ ਉਸ ਤੇ ਕੋਈ ਕਾਰਵਾਈ ਹੋਈ ਹੈ ਸਰ ਉਹ ਫਰਾਰ ਹੈ ਏਜੰਟ ਰ ਕਿੰਨੇ ਪੈਸੇ ਲਤੀ ਫੋਟੋ ਸਰ 18 18 ਲੱਖ ਰੁਪਏ ਲੈ ਸਕਾ ਟਰ ਲੱਖ ਹਾਂਜੀ ਉਹਦੇ ਵਿੱਚੋਂ ਕੁਝ ਵਾਪਸ ਵਗੈਰਾ ਕਿਤੇ ਸਰ ਅੱਲੇ ਦਾ ਕੇਜੈਂਟ ਹੀ ਨਹੀਂ ਮਿਲਿਆ ਉਹਨੂੰ ਕੈਚ ਦਿੱਤਾ 18 ਲੱਖ ਰੁਪਏ ਕੀ ਮੰਨ ਕਰ ਪੀਉਂ ਚੀਜ਼ ਸਰ ਉਹਦੇ ਤੇ ਸਖਤ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਜੋ ਕੋਈ ਕਿਸੇ ਹੋਰ ਨਾਲ ਨਾ ਕਰੇ ਚਲੋ ਸਾਡੇ ਨਾਲ ਤਾਂ ਹੋ ਗਿਆ ਬਚ ਗਏ ਦੀ ਸਰਕਾਰ ਨਾਲ ਸਰਕਾਰ ਦੀ ਮਦਦ ਨਾਲ ਜਿਹੜੀ ਮੋਦੀ ਸਰਕਾਰ ਆ ਮੀਡੀਆ ਦੀ ਹੈਲਪ ਨਾਲ ਕਿਉਂਕਿ ਇਹਨਾਂ ਨੇ ਬਹੁਤ ਜ਼ਿਆਦਾ ਹੈਲਪ ਕੀਤੀ ਆਪਣੀ ਹਨ ਤੇ ਆ ਭਾਜੀ ਦਾ ਤੇ ਮਤਲਬ ਜਿੱਦਾਂ ਦੇ ਹੋਏ ਆ ਕਿਡਨੈਪ ਉਹਦੋਂ ਦੇ ਕਰਦਿਆਂ ਨਾਲ ਡੱਟ ਜਾਣਗੇ ਤੇ ਬਟ ਵੀ ਇਹ ਜਿਹੜਾ ਏਜੰਟ ਮਤਲਬ ਸਰ ਇਹਨਾਂ ਦੇ ਲਾਇਸੈਂਸ ਵਗੈਰਾ ਰੱਦ ਹੋਣ ਤੇ ਇਹਨਾਂ ਨੂੰ ਬਰਦ ਤੋਂ ਬਰਸਾ ਜਾਵੇ ਤਾਂ ਜੋ ਕਿਸੇ ਹੋਰ ਦਾ ਕਰਦ ਖਰਾਬ ਨਾ ਕਰਨਾ ਕੀ ਪੰਜਾਬ ਸਰਕਾਰ ਦਾ ਕੋਈ ਨੁਮਾਇੰਦਾ ਤੁਹਾਡੇ ਕੋਲ ਪਹੁੰਚੇ ਸਰ ਨਹੀਂ ਪੰਜਾਬ ਸਰਕਾਰ ਨੇ ਕੋਈ ਹੈਲਪ ਨਹੀਂ ਕੀਤੀ ਸਾਡੀ ਸੈਂਟਰ ਸਰਕਾਰ ਨੇ ਜ਼ਰੂਰ ਕੀਤੀ ਹੈ ਅੱਜ ਘਰ ਆਏ ਹੋ ਕਿਵੇਂ ਲੱਗ ਰਿਹਾ ਜੀ ਸਰ ਵਧੀਆ ਲੱਗ ਰਿਹਾ ਹੈ ਕਿਉਂਕਿ ਮੇਰੇ ਬ੍ਰਦਰ ਨੇ ਜੋ ਆਸਟ੍ਰੇਲੀਆ ਨੇ ਕੇ ਦੋ ਬ੍ਰਦਰ ਮੇਰੇ ਜਸਪ੍ਰੀਤ ਤੇ ਜਸ਼ਨ ਤੇ ਇੱਥੇ ਵੀ ਆ ਮਨਪ੍ਰੀਤ ਉਹ ਬਹੁਤ ਪੱਜੇ ਫਿਰੇ ਨੇ ਜ਼ਰਾ ਹਾਂਜੀ ਹਾਂਜੀ ਕੇਂਦਰ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ ਇਹ ਰਾਜ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ মিডিਆ ਦਾ ਬਹੁਤ ਧੰਨਵਾਦ ਕਰਦੇ ਜਿਨ੍ਹਾਂ ਨੇ ਸਾਡਾ ਪਹਿਲੇ ਦਿਨ ਤੋਂ ਹੀ ਸਾਥ ਦਿੱਤਾ ਮਾਜੀ ਤੁਹਾਨੂੰ ਕਦੋਂ ਪਤਾ ਲੱਗਿਆ ਵੀ ਪੁੱਤ ਕਿੱਨੇ ਹੋ ਚੁੱਕੇ ਦੋ ਤਰੀਕ ਨੂੰ ਪਤਾ ਲੱਗ ਗਿਆ ਸੀ ਕਿੰਨੇ ਦਿਨਾਂ ਬਾਅਦ ਉਸੇ ਦਾ ਨੀ ਜਿੱਦੇ ਗਏ ਆ ਇਹ ਇੱਕ ਤਰੀਕ ਨੂੰ ਇੱਥੋਂ ਚੜ੍ਹੇ ਆ ਤੇ ਤੜਕੇ 2 ਵਜੇ 3 ਵਜੇ ਇਹਨੇ ਜਦ ਫੋਨ ਕੀਤਾ ਉਹਦੇ ਮਾਮੇ ਨੇ ਸਾਨੂੰ ਉਸ ਵੇਲੇ ਪਤਾ ਲੱਗਿਆ ਹੁਣ ਘਰ ਬਾਪ ਸਾਗਿਆ ਬੇਟਾ ਹਾਂਜੀ ਬਹੁਤ ਖੁਸ਼ ਬਹੁਤ ਖੁਸ਼ ਆ ਇਹ ਬਹੁਤ ਧੰਨਵਾਦ ਜਿਹਦੇ ਵੱਲੋਂ ਧੋਖਾ ਕੀਤਾ ਗਿਆ ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ ਉਹਨਾਂ ਦੇ ਉੱਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਵੀ ਤਾਂ ਜੋ ਕੋਈ ਕਿਸੇ ਹੋਰ ਦਾ ਮਾਂ ਦਾ ਪੁੱਤ ਇਸ ਤਰੀਕੇ ਨਾ ਹੋ ਜਾਵੇ देखो बड़ी खुशी दी गल है भी आज जेड़ा परिवार जिदा कोई एक सहारा हुसैनप्रीत सिगा ਸਾਡਾ ਧੂਰੀ ਦਾ ਪੁੱਤਰ ਅੱਜ ਆਪਣੇ ਪਰਿਵਾਰ ਦੇ ਵਿੱਚ ਆ ਗਿਆ ਤੇ ਬੜੀ ਖੁਸ਼ੀ ਹੈ ਮੂੰਹ ਵੀ ਮਿੱਠਾ ਕਰਵਾਇਆ ਤੇ ਇੱਕ ਤਰੀਕੇ ਦੇ ਨਾਲ ਇਹ ਨਰਕ ਦੇ ਵਿੱਚ ਸੀਗਾ ਜਹਨਮ ਕਹਦੇ ਆ ਜੀ ਨੂੰ ਉਹਦੇ ਵਿੱਚੋਂ ਮੋਦੀ ਸਰਕਾਰ ਨੂੰ ਅਸੀਂ ਬੇਨਤੀ ਕੀਤੀ ਤਾਂ ਕੱਢ ਕੇ ਲਿਆਂਦਾ ਉਹਦੇ ਚ ایران ਸਰਕਾਰ ਦਾ ਵੀ ਬੜਾ ਵੱਡਾ ਰੋਲ ਰਿਹਾ ਤੇ ਬਹੁਤ ਵੱਡਾ ਰੋਲ ਮੀਡੀਆ ਜਿਨੇ ਨੇ ਇਹ ਗੱਲ ਚੱਕੀ ਉਹਨਾਂ ਦਾ ਵੱਡਾ ਰੋਲ ਰਿਹਾ ਸਾਰਿਆਂ ਦੇ ਬਹੁਤ ਧੰਨਵਾਦੀ ਆ ਤੇ ਬਹੁਤ ਧੰਨਵਾਦੀ ਹਾਂ ਸ਼੍ਰੀ ਤਰੁਣ ਚੁਗ ਜੀ ਦਾ ਜਿਨ੍ਹਾਂ ਨਾਲ ਮੈਂ ਸੰਪਰਕ ਕੀਤਾ ਜਦੋਂ ਮੈਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਅਗਲੇ 4-5 ਦਿਨਾਂ ਦੇ ਵਿੱਚ ਹੀ ਜਦੋਂ ਖਬਰ ਆਈ ਕਿ ਜੀ ਇਹ ਸੇਫ ਹੋ ਗਏ ਨੇ ਤੇ ਐਮਬੈਸੀ ਵਾਲਾਂ ਨੇ ਰੈਸਕਿਊ ਕਰ ਲਿਆ ਤਾਂ ਅੱਜ ਇਹ ਪਰਿਵਾਰ ਦੇ ਵਿੱਚ ਬੈਠਾ ਹੈ ਬਹੁਤ-ਬਹੁਤ ਵਧਾਈ ਦਿੰਦਾ ਮੈਂ ਸਾਰੇ ਧੂਰੀ ਵਾਲਿਆਂ ਨੂੰ ਵਧਾਈ ਦਿੰਦਾ ਕਿਉਂਕਿ ਇੱਕ-ਇੱਕ ਘਰ ਇਹਦੇ ਵਾਸਤੇ ਅਰਦਾਸ ਕਰ ਰਿਆ ਸੀ ਸਾਡੇ ਭਰਾ ਵਾਸਤੇ ਤੇ ਬੜੀ ਖੁਸ਼ੀ ਹੈ ਪਰ ਇਸ ਗੱਲ ਦਾ ਅਫਸੋਸ ਵੀ ਹੈ ਕਿਉਂਕਿ ਇਹ ਹਲਕਾ ਮੁੱਖ ਮੰਤਰੀ ਸਾਹਿਬ ਦਾ ਤੇ ਮੁੱਖ ਮੰਤਰੀ ਸਾਹਿਬ ਨੇ ਇੱਕ ਵਾਰ ਇਹਨਾਂ ਦੇ ਨਾਲ ਗੱਲਬਾਤ ਕਰਨਾ ਵੀ ਇੰਨੀ ਵਧੀਆ ਸਮਝਿਆ ਤੇ ਅੱਜ ਜਿਹੜਾ ਸਭ ਤੋਂ ਵੱਡਾ ਠੱਗ ਜਿਨ੍ਹਾਂ ਨੇ ਸਾਰੀ ਸਾਜ਼ਿਸ਼ ਰਚੀ ਧੀਰੇ ਜਟਵਾਲ ਜੋ ਕਿ ਏਜੰਟ ਦੇ ਰੂਪ ਦੇ ਵਿੱਚ ਜਲਾਦ ਕਹਿ ਦਈਏ ਜੇ ਕਿਉਂਕਿ ਜਿਸ ਤਰੀਕੇ ਦੇ ਇਹਨਾਂ ਨੂੰ ਤਸੀਹੇ ਦਿੱਤੇ ਗਏ ਕੀ ਪਤਾ ਕਿੰਨੇ ਇੱਕ ਹੋਰ ਬੱਚਿਆਂ ਨੂੰ ਇਸ ਤਰੀਕੇ ਦਾ ਉਹਨਾਂ ਨੇ ਫਸਾਇਆ ਜਿਉਂ ਪਾਕਿਸਤਾਨੀਆਂ ਦੇ ਹੱਥ ਦੇ ਵਿੱਚ ਦੇ ਦਿੰਦੇ ਸੀ ਤਾਂ ਕਿੰਨਿਆਂ ਨੂੰ ਅੱਜ ਤੱਕ ਮਾਰ ਚੁੱਕੇ ਐ ਪਰ ਉਹ ਜਿਹੜਾ ਧੀਰੇ ਜਟਵਾਲ ਆ ਉਹ ਅੱਜ ਵੀ ਐਸ਼ੋ ਆਰਾਮ ਦੀ ਜ਼ਿੰਦਗੀ ਜੀ ਰਿਹਾ ਐ ਸਲਾਖਾਂ ਤੋਂ ਬਾਹਰ ਹੈ ਕੋਈ ਕਾਰਵਾਈ ਨਹੀਂ ਹੋਈ ਉਹਦੇ ਖਿਲਾਫ ਤਾਂ ਇਹ ਸਵਾਲ ਜ਼ਰੂਰ ਖੜਾ ਹੁੰਦਾ ਤਾਂ ਮੇਰੀ ਤੁਹਾਡੇ ذریعے ਬੇਨਤੀ ਹੈ ਵੀ ਮੁੱਖ ਮੰਤਰੀ ਸਾਹਿਬ ਹਲੇ ਵੀ ਜਾਗ ਜੋ ਤੇ ਇਹੋ ਜਿਹੇ ਏਜੰਟਾਂ ਦੇ ਖਿਲਾਫ ਕਾਰਵਾਈ ਕਰੋ ਜਿਹੜੇ ਪੰਜਾਬ ਦੇ ਬੱਚਿਆਂ ਨੂੰ ਬਾਹਰਲੇ ਮੁਲਕਾਂ ਦੇ ਵਿੱਚ ਇਹੋ ਜਿਹੀ ਤਸੀਹੇ ਦਿੰਦੇ ਆ ਤੇ ਇਥੋਂ ਮੈਨੂੰ ਇਹ ਲੱਗਦਾ ਵੀ ਹੋਰ ਵੀ ਬਹੁਤ ਸਾਰੇ ਬੱਚੇ ਇਹੋ ਜਿਹੇ ਚੰਗੂਲ 'ਚ ਫਸੇ ਹੋਣਗੇ ਉਹ ਵਿਚਾਰੇ ਬੱਚੇ ਨੇ ਜਾਂ ਨਹੀਂ ਬੱਚੇ ਜੇ ਉਹਨਾਂ ਦੀ ਪਹੁੰਚ ਹੋਈ ਹੈ ਮੀਡੀਆ ਤੱਕ ਜਾਂ ਕੇਂਦਰ ਸਰਕਾਰ ਤੱਕ ਨਹੀਂ ਹੋਈ ਤਾਂ ਉਹਨਾਂ ਦੀਆਂ ਜ਼ਿੰਦਗੀਆਂ ਨਾਲ ਖਿਲਵਾੜ ਹੋਇਆ ਤਾਂ ਉਹਦਾ ਇਨਸਾਫ ਵੀ ਜ਼ਰੂਰ ਮਿਲਣਾ ਚਾਹੀਦਾ